ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਾਰਟੀ ਦੇ ਦਫ਼ਤਰ ਵਿਖੇ ਖੜੇ ਹੋਏ ਹਾਂ, ਜੋ ਪਾਰਟੀ ਦੇ ਉੱਤੇ ਬਹੁਤ ਮਾੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ ਤੇ ਜੋ ਸਾਰੀ ਕਾਰਗੁਜ਼ਾਰੀ ਜਿਹੜੀ ਹੈ ਉਹ ਸੈਂਟਰ ਦੀਆਂ ਏਜੰਸੀਆਂ ਤੇ ਵੱਡੀਆਂ ਪਾਰਟੀਆਂ ਦੀ ਹੈ ਕਿ Shiromani Akali Dal ਨੂੰ ਵੀਕ ਕੀਤਾ ਜਾਵੇ, ਖਤਮ ਕੀਤਾ ਜਾਵੇ, ਕਿ ਉਹਨੂੰ ਆਪਣੇ ਹਥਿਆ ਕੇ ਤੇ ਆਪਣੇ ਹੱਥਾਂ ਵਿੱਚ ਉਹਨਾਂ ਖੇਡਿਆ ਜਾਵੇ। ਪਰ ਇਹ ਜਿਹੜੀਆਂ ਕੋਝੀਆਂ ਚਾਲਾਂ ਆ ਦੂਜੀ ਸਾਰੀਆਂ ਪਾਰਟੀਆਂ ਦੀ ਤੇ ਏਜੰਸੀਆਂ ਦੀ, ਇਹ ਕਾਮਯਾਬ ਨਹੀਂ ਹੋ ਸਕਦੀਆਂ, ਕਿਉਂਕਿ ਜਿਹੜਾ ਅਕਾਲੀ ਦਲ ਦਾ ਜਿਹੜਾ ਵਰਕਰ ਹੈ, ਜਿਹੜਾ ਯੂਥ ਦਾ ਵਰਕਰ ਹੈ, ਉਹ ਅੱਜ ਵੀ Shiromani Akali Dal ਦੇ ਨਾਲ, ਬਾਦਲ ਪਰਿਵਾਰ ਦੇ ਨਾਲ ਖੜਾ ਹੈ। ਉਹ ਤੁਸੀਂ ਅੱਜ ਦੇ ਇਸ ਇਕੱਠ ਤੋਂ ਜਿਹੜੇ ਯੂਥ ਖੜਾ ਹੈ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ। ਮੇਰੀ ਉਹ ਸਾਰੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਇਸ ਟਾਈਮ ਬਾਗੀ ਧੜਾ ਆਪਣੇ ਆਪ ਨੂੰ ਕਹਾ ਰਹੇ ਨੇ ਕਿ ਬਾਦਲ ਸਾਹਿਬ ਨੂੰ ਲਾਮੇ ਲਾ ਦੇਣਾ ਚਾਹੀਦਾ, ਇਹ ਚੀਜ਼ਾਂ ਉਹਨਾਂ ਦੀਆਂ ਸਫਲ ਨਹੀਂ ਹੋਣੀਆਂ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਪਿਆਰ ਨਾਲ ਇਹੀ ਸਮਝਾ ਰਹੇ ਹਾਂ, ਤੁਸੀਂ ਪਾਰਟੀ ਦੇ ਪਲੇਟਫਾਰਮ ਤੇ ਆਓ, ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੁਸੀਂ ਆਪ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਬੋਲੋ। ਜੇ ਤੁਹਾਡੀ ਕੋਈ ਪ੍ਰੋਬਲਮ ਨਹੀਂ ਸੁਣੀ ਜਾਂਦੀ ਫਿਰ ਤੁਸੀਂ ਇਦਾਂ ਦੀ ਗੱਲ ਕਰੋ। ਇਹ ਦੂਜੀ ਪਾਰਟੀਆਂ ਦੀ ਚੁੱਕ ਦੇ ਵਿੱਚ, ਏਜੰਸੀਆਂ ਦੀ ਚੁੱਕ ਵਿੱਚ ਆ ਕੇ ਤੁਸੀਂ ਆਪਣੀ ਮਾਂ ਪਾਰਟੀ ਨੂੰ ਜੇ ਖਤਮ ਕਰੋਗੇ, ਤੁਸੀਂ ਆਪਣੇ ਆਪ ਨੂੰ ਖਤਮ ਕਰੋਗੇ। ਤੁਸੀਂ ਆਪਣੀਆਂ ਜਿਹੜੀਆਂ ਜੜ੍ਹਾਂ ਆ ਤੁਸੀਂ ਉਹਨਾਂ ਨੂੰ ਵੱਢ ਰਹੇ ਆ। ਇਸ ਲਈ ਤੁਸੀਂ ਕੌਮ ਨਾਲ ਦਗਾ ਨਾ ਕਮਾਓ, ਤੁਸੀਂ ਇੱਥੇ ਆਓ, ਬਾਦਲ ਸਾਹਿਬ ਨਾਲ ਆਪਣੀ ਗੱਲਬਾਤ ਉੱਥੇ ਰੱਖੋ ਜੇ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ। ਅੱਜ ਪ੍ਰੋਬਲਮ ਦੇਖੋ, ਹਾਰ ਜਿੱਤ ਇੱਕ ਬਹੁਤ ਆਮ ਚੀਜ਼ ਹੈ ਜੀ ਜਿਹੜੀ ਜ਼ਿੰਦਗੀ 'ਚ ਲੱਗੀ ਰਹਿੰਦੀ ਹੈ। ਬਹੁਤ ਪਾਰਟੀਆਂ ਕਈ ਇਲੈਕਸ਼ਨਾਂ ਹਾਰਦੀਆਂ ਨੇ, ਪਰ ਉਹਦੇ ਵਿੱਚ ਇਦਾਂ ਨਹੀਂ ਹੁੰਦਾ ਕਿ ਤੁਸੀਂ ਜੇ ਹਾਰ ਗਏ ਤਾਂ ਤੁਸੀਂ ਪ੍ਰਧਾਨ ਦੇ ਸਿਰ ਤੇ ਮੜ੍ਹਦੇ ਹੋ, ਜੇ ਜਿੱਤ ਗਏ ਤਾਂ ਅਸੀਂ ਜਿਤਾਈਆਂ। ਇਹ ਚੀਜ਼ਾਂ ਨਾ ਪਹਿਲਾਂ ਚੱਲੀਆਂ ਤੇ ਨਾ ਹੁਣ ਚੱਲਣੀਆਂ ਨੇ। ਇਹ ਮੇਰੀ ਬੇਨਤੀ ਹੈ ਕਿ ਇਹ ਜਿਹੜੀਆਂ ਚਾਲਾਂ ਨੇ ਸਾਡੇ Punjab ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਇਹ ਲੋਕਾਂ ਪਿੱਛੇ ਨਾ ਲੱਗਿਆ ਜਾਵੇ, ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਵਰਕਰ ਹੈ, ਜਿਹੜਾ ਯੂਥ ਦਾ ਵਰਕਰ ਹੈ, ਉਹ ਅੱਜ ਵੀ ਬਾਦਲ ਸਾਹਿਬ ਦੇ ਨਾਲ ਹਿੱਕ ਨਾਲ ਹਿੱਕ ਡਾਹ ਕੇ ਖੜਾ ਹੈ ਤੇ ਉਹਨਾਂ ਦੇ ਚੰਗੇ ਮਾੜੇ ਸਮੇਂ ਤੇ ਅਸੀਂ ਪਾਰਟੀ ਉਹਨਾਂ ਦੇ ਬਿਲਕੁਲ ਨਾਲ ਹੈ। ਅਸੀਂ ਕਿਸੇ ਵੀ ਹੋਰ ਪਾਰਟੀ ਦੇ ਨਾ ਕਿਸੇ ਗੱਲ ਵਿੱਚ ਆਵਾਂਗੇ ਤੇ ਨਾ ਕਿਸੇ ਹੋਰ ਨੂੰ ਆਣ ਦੇਵਾਂਗੇ। ਤੇ ਮੇਰੀ ਰਿਕੁਐਸਟ ਹੈ ਜਿਹੜੇ ਆਪਣੇ ਆਪ ਨੂੰ ਬਾਗੀ ਕਹਾ ਰਹੇ ਨੇ ਕਿ ਇੱਕ ਵਾਰ ਆਪਣਾ ਤੁਹਾਨੂੰ ਚਾਂਸ ਦੇ ਰਹੇ ਨੇ ਬਾਦਲ ਸਾਹਿਬ, ਆਓ, ਆਪਣਾ ਕੋਈ ਜੇ ਤੁਹਾਡਾ ਵੈਲਿਡ ਕੋਈ ਪੁਆਇੰਟ ਹੈਗਾ ਹੈ ਇੱਥੇ ਆ ਕੇ ਰੱਖੋ। ਜੇ ਸਿਰਫ ਤੇ ਤੁਸੀਂ ਏਜੰਸੀਆਂ ਦੀਆਂ ਗੱਲਾਂ 'ਚ ਆ ਕੇ, ਚੁੱਕ ਵਿੱਚ ਆ ਕੇ ਤੁਸੀਂ ਗੱਲਾਂ ਕਰਨੀਆਂ ਹੈ, ਉਹਦਾ ਕੋਈ ਮਤਲਬ ਨਹੀਂ। ਦੁਨੀਆ ਬਹੁਤ ਸਮਝਦਾਰ ਹੈ, ਪਹਿਲਾਂ ਵੀ ਸਮਝ ਗਈ ਸੀ ਜਦੋਂ ਢੀਂਡਸਾ ਪਰਿਵਾਰ ਅਲੱਗ ਹੋਇਆ ਸੀ, ਉਹਨਾਂ ਨੂੰ ਹੁਣ ਵੀ ਪਤਾ ਹੈ ਕੌਣ ਕਿਹੜੀਆਂ ਗੱਲਾਂ ਕਰ ਰਿਹਾ ਹੈ। ਤੇ ਮੇਰੀ ਰਿਕੁਐਸਟ ਹੈ ਤੁਸੀਂ ਲੋਕਾਂ ਨੂੰ ਕਿ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ। ਇਹ ਸਭ ਆਪਣੀ TRP ਤੇ ਆਪਣੇ ਮੁੱਲ ਪਾ ਰਹੇ ਨੇ, ਉਹਨਾਂ ਨੂੰ ਸੈਂਟਰ ਚੋਂ ਪੈਸੇ ਆ ਰਹੇ ਨੇ। ਉਹ ਗੱਲਾਂ ਨੂੰ ਭੁੱਲ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜੀ ਕਰੋ, ਆਪਣੀ ਮਾਂ ਪਾਰਟੀ ਨੂੰ ਤਕੜੀ ਕਰੋ, ਤਾਂ ਹੀ ਆਪਣਾ ਕੋਈ ਫਾਇਦਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।